ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਰਕਾਬਗੰਜ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ, ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ। ਅੱਜ ਤੋਂ 25 ਤਰੀਕ ਤੋਂ ਸ਼ੁਰੂ ਹੋਏ ਨੇ, ਅਗਲੀ 25 ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ ਸਰਕਾਰ ਵੱਲੋਂ ਅਸੀਂ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਉੱਥੇ ਉੱਥੇ ਜਾਵਾਂਗੇ। ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ। ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ, ਸਿਲੇਬਸਾਂ ਦੇ ਵਿੱਚ ਵੀ ਪੜ੍ਹਾਇਆ ਜਾਊਗਾ। ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਗੁਰੂ ਸਾਹਿਬ ਚਰਨ ਛੋਹ ਪ੍ਰਾਪਤ ਜਿੱਥੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਹੀ ਸੰਪਰਕ ਕਰ ਲਿਆ। ਉਹਨਾਂ ਪਿੰਡਾਂ ਦੀ ਵਿਕਾਸ ਵਾਸਤੇ ਆਲਰੇਡੀ ਅਸੀਂ ਬਜਟ ਜਾਰੀ ਕਰ ਚੁੱਕੇ ਹਾਂ। ਸੋ ਅੱਜ ਦਿੱਲੀ ਤੋਂ ਸੰਗਤ ਦੀ ਪ੍ਰਵਾਨਗੀ, ਕਿਉਂਕਿ ਇਸੇ ਜਗ੍ਹਾ ਤੇ ਗੁਰੂ ਸਾਹਿਬ ਦਾ ਲੱਖੀ ਸ਼ਾਹ ਬੰਜਾਰਾ ਜੀ ਨੇ ਆਪਣਾ ਘਰ ਫੂਕ ਕੇ ਸੰਸਕਾਰ, ਫਿਰ ਭਾਈ ਜੈਤਾ ਜੀ ਇੱਥੋਂ ਸੀਸ ਲੈ ਕੇ ਬੜੀਆਂ ਹਨੇਰੀਆਂ ਤੂਫਾਨੀ ਰਾਤਾਂ ਨੂੰ ਚੱਲਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ, ਫਿਰ ਉਹ ਤੋਂ ਬਾਅਦ ਅਨੰਦਪੁਰ ਸਾਹਿਬ ਵਿਖੇ। ਸੋ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਸਾਰਿਆਂ ਦਾ ਸ਼ਹੀਦੀ ਸਮਾਗਮ ਜਿਹੜੇ ਅਸੀਂ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਹਾਂ। ਐਸੀਆਂ ਕੁਰਬਾਨੀਆਂ, ਐਸੀਆਂ ਅਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਤਾਂ ਮੇਰੇ ਖਿਆਲ 'ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ 'ਚੋਂ ਹੋਏ ਨੇ। ਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਸਾਰੀਆਂ ਪੀੜ੍ਹੀਆਂ ਹੀ ਉਹਨਾਂ ਦੀਆਂ ਸ਼ਹਾਦਤਾਂ ਨਾਲ ਭਰੀਆਂ ਹੋਈਆਂ ਨੇ। ਬੜੇ ਗੁਣੀ ਗਿਆਨੀ ਲੋਕ ਧਰਮ ਦੇ ਬੈਠੇ ਆ। ਮੈਂ ਤਾਂ ਬਹੁਤ ਨਿਗੂਣਾ ਜਿਹਾ ਬੰਦਾ, ਪਰ ਜਿੰਨਾ ਕੁ ਅਸੀਂ ਸਿੱਖਿਆ, ਅਸੀਂ ਪੜ੍ਹਿਆ ਕਿ ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮਨੁੱਖਤਾ ਨੂੰ ਬਚਾਉਣ ਵਾਸਤੇ ਹੋਵੇ, ਜਿਹੜੀ ਮਨੁੱਖੀ ਅਧਿਕਾਰਾਂ ਵਾਸਤੇ ਹੋਵੇ, ਉਹ ਕਿਤੇ ਨਹੀਂ ਮਿਲਦੀ, ਉਹਦੀ ਮਿਸਾਲ ਕਿਤੇ ਨਹੀਂ ਮਿਲਦੀ। ਸੋ ਅੱਜ 25 ਅਕਤੂਬਰ ਤੋਂ ਸ਼ੁਰੂ ਕੀਤਾ ਪੰਜਾਬ ਸਰਕਾਰ ਵੱਲੋਂ ਤੇ ਪੂਰਾ ਮਹੀਨਾ ਅਸੀਂ ਜਗ੍ਹਾ ਜਗ੍ਹਾ ਤੋਂ, ਸ਼੍ਰੀਨਗਰ ਤੋਂ ਵੀ ਕਾਫਲੇ ਚੱਲਣਗੇ, ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਤੋਂ, ਤਲਵੰਡੀ ਸਾਬੋ ਤੋਂ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ, ਉਹ ਸਾਰੇ 23, 24, 25 ਬਹੁਤ ਵੱਡੇ ਸਮਾਗਮ, 23, 24, 25 ਨਵੰਬਰ, ਗੁਰੂ ਕੀ ਨਗਰੀ ਆਪ ਜਿਹੜੀ ਇਹਨਾਂ ਨੇ ਵਸਾਈ ਗੁਰੂ ਸਾਹਿਬ ਨੇ, ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਉੱਥੇ ਕੀਰਤਨ ਵੀ ਹੋਣਗੇ, ਉੱਥੇ ਨਿਹੰਗ ਸਿੰਘਾਂ ਦੀ ਬਾਬਾ ਜੀ ਬੈਠੇ ਆ ਜੀ, ਘੋੜਸਵਾਰੀ ਦੇ ਕਰਤੱਵ ਵੀ ਹੋਣਗੇ, ਉੱਥੇ ਗੱਤਕੇ ਵੀ ਹੋਣਗੇ, ਉੱਥੇ ਜੋ ਖਾਲਸੇ ਦੀਆਂ ਮੌਜਾਂ, ਖਾਲਸੇ ਦੀਆਂ ਫੌਜਾਂ, ਖਾਲਸੇ ਦੀਆਂ ਖੇਡਾਂ, ਸਾਰੀਆਂ ਚੀਜ਼ਾਂ ਦਾ ਉੱਥੇ ਤੁਹਾਨੂੰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ। ਔਰ ਜੇ ਤੁਹਾਡਾ ਮਨ ਬਣੇ ਅਨੰਦਪੁਰ ਸਾਹਿਬ ਆਇਓ, ਭਾਈ ਜੈਤਾ ਜੀ ਦਾ ਬੜਾ ਵਧੀਆ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਕਿ ਕਿਵੇਂ ਉਹ ਕਿਹੜੇ ਕਿਹੜੇ ਕਸ਼ਟ ਝੱਲ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਕੇ ਉਹਨਾਂ ਨੇ ਭੇਂਟ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਤੇ ਉਸ ਤੋਂ ਬਾਅਦ ਫਿਰ ਸੰਸਕਾਰ ਹੋਇਆ। ਸੋ ਇਹ ਕੋਈ ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ, 350 ਸਾਲਾ ਸ਼ਹਾਦਤ ਮਨਾ ਰਹੇ ਹਾਂ। 350 ਸਾਲਾ ਤਾਂ ਮਤਲਬ ਜੇ 5-7 ਪੀੜ੍ਹੀਆਂ ਪਿੱਛੇ ਕਰ ਲਈਏ ਆਪਾਂ ਆਪਣੇ ਪਰਿਵਾਰਾਂ ਨੂੰ ਹੀ, ਤਾਂ ਆਪਣੇ ਦਾਦੇ ਪੜਦਾਦੇ 350 ਸਾਲਾਂ 'ਚ ਹੀ ਆ ਜਾਂਦੇ ਆ।